ਸਾਬਕਾ ਫੌਜੀ ਦੀ ਸੜਕੀ ਹਾਦਸੇ ਦੌਰਾਨ ਮੌਤ ਹੋ ਜਾਂਦੀ ਹੈ। ਮਾਮਲਾ ਮੁੱਲਾਂਪੁਰ ਦਾਖਾ ਤੋਂ ਸਾਹਮਣੇ ਆਇਆ, ਜਿੱਥੇ ਕਿ ਪਰਿਵਾਰ ਵੱਲੋਂ ਇਨਸਾਫ ਦੇ ਲਈ ਜਦੋਜਹਿਦ ਕੀਤੀ ਜਾ ਰਹੀ ਸੀ। ਕਾਫੀ ਜ਼ਿਆਦਾ ਜਦੋਜਹਿਦ ਦੇ ਵਿੱਚ ਪਰਿਵਾਰ ਨੂੰ ਗੁਜ਼ਰਨਾ ਪਿਆ। ਕਾਫੀ ਜ਼ਿਆਦਾ ਹੱਥ ਪੈਰ ਮਾਰ ਕੇ ਪਰਿਵਾਰ ਨੂੰ ਇਨਸਾਫ ਮਿਲਿਆ। ਜਦੋਂ ਪਰਿਵਾਰ ਨੇ ਪੁਲਿਸ ਦੇ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਤਾਂ ਪੁਲਿਸ ਵੱਲੋਂ FIR ਤਾਂ ਜ਼ਰੂਰ ਦਰਜ ਕਰ ਲਈ ਗਈ, ਪਰ ਦੋਸ਼ੀ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਸੀ। ਜਿਸ ਤੋਂ ਬਾਅਦ ਪਰਿਵਾਰ ਨੇ ਫੈਸਲਾ ਕੀਤਾ ਕਿ ਜਦ ਤੱਕ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਦੋਂ ਤੱਕ ਮ੍ਰਿਤਕ ਦਾ ਅੰਤਿਮ ਸੰਸਕਾਰ ਨਹੀਂ ਕੀਤਾ ਜਾਵੇਗਾ। ਉਧਰ ਹੀ ਪੁਲਿਸ ਤੇ ਜਦੋਂ ਦਬਾਅ ਪਿਆ ਤਾਂ ਪੁਲਿਸ ਵੱਲੋਂ ਦੋਸ਼ੀ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਉਧਰ ਹੀ ਹੁਣ ਪਰਿਵਾਰ ਵੱਲੋਂ ਮ੍ਰਿਤਕ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ, ਜਿੱਥੇ ਆਰਮੀ ਦੇ ਸਾਥੀਆਂ ਨੇ ਭਾਵਭਿੰਨੀ ਸ਼ਰਧਾਂਜਲੀ ਭੇਟ ਕੀਤੀ ਹੈ। ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਜਿੱਥੇ ਫੌਜੀ ਜਵਾਨ ਦੀ ਮੌਤ ਲਈ ਇਨਸਾਫ ਲੈਣ ਦੇ ਲਈ ਜਦੋਜਹਿਦ ਕਰਨੀ ਪਵੇ, ਉਸ ਦੇਸ਼ ਵਿੱਚ ਤਾਂ ਰੱਬ ਹੀ ਰਾਖਾ ਹੈ।
ਹਾਂਜੀ ਸਰ, ਮੇਰਾ ਨਾਮ ਸਰਬਜੀਤ ਸਿੰਘ ਹੈ ਜੀ। ਮੇਰਾ ਨਾਮ ਸਰਬਜੀਤ ਸਿੰਘ, ਪਿੰਡ ਮਾਜਰੀ। ਤੇ ਸਾਡੇ ਨਾ ਇਹ ਜਿਹੜੇ ਦਰਬਾਰਾ ਸਿੰਘ ਜੀ, ਇਹ ਮੌਜੂਦਾ ਪੰਚਾਇਤ ਦੇ ਮੈਂਬਰ ਵੀ ਰਹੇ ਆ ਤੇ ਇਹਨਾਂ ਦਾ ਪਰਸੋਂ 6 ਤਰੀਕ ਵਾਲੇ ਦਿਨ ਐਕਸੀਡੈਂਟ ਹੋ ਗਿਆ ਸੀਗਾ, ਕਾਰ ਦੇ ਨਾਲ ਟੱਕਰ ਆ, ਕਾਰ ਬਾਹਰਲੀ ਸਾਈਡ ਖੜੀ ਆ ਤੇ ਬਹੁਤ ਕ੍ਰਿਟੀਕਲ ਕੰਡੀਸ਼ਨ ਸੀ ਇਹਨਾਂ ਦੀ। ਤੇ ਉਸ ਤੋਂ ਬਾਅਦ ਅਸੀਂ ਜੋ ਕਾਨੂੰਨੀ ਕਾਰਵਾਈ ਬਣਦੀ ਆ, ਉਹਦੇ ਵਿੱਚ ਜਿਹੜੀ FIR ਦਰਜ ਹੋ ਚੁੱਕੀ ਆ, ਵੈਰੀਫਾਈ ਹੋ ਗਿਆ ਵਾ ਪਰਸਨ, ਪਰ ਉਹ ਹਲੇ ਤੱਕ ਉਹਦੀ ਅਰੈਸਟ ਨਹੀਂ ਪਾਈ ਗਈ। ਤੇ ਸਾਡੀ ਬੇਨਤੀ ਆ ਜੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਜਲਦੀ ਤੋਂ ਜਲਦੀ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਜ਼ਰੂਰ ਕੀਤੀ ਜਾਵੇ। ਉਹਨਾਂ ਪਰਿਵਾਰ ਬਹੁਤ ਸਦਮੇ ਦੇ ਵਿੱਚ ਆ। ਇਹਨਾਂ ਦਾ ਬੇਟਾ ਵਾ ਜੋ ਕਿ ਆਰਮੀ ਦੇ ਵਿੱਚ ਤਾਇਨਾਤ ਨੇ, ਔਨ ਡਿਊਟੀ ਆ। ਇਹ ਸ੍ਰੀਨਗਰ ਤੋਂ ਔਨ the spot ਜਿਹੜੇ ਹੈਗੇ ਨੇ ਲੀਵ ਲੈ ਕੇ ਆਏ ਹੋਏ ਨੇ ਔਰ ਇਹ ਵੀ ਇੱਕ ਸਾਬਕਾ ਫੌਜੀ ਨੇ। ਤੇ ਸਾਡੀ ਬੇਨਤੀ ਆ ਵੀ ਉਹਨਾਂ ਦੇ ਬਣਦੀ ਕਾਰਵਾਈ ਜਲਦੀ ਤੋਂ ਜਲਦੀ ਕੀਤੀ ਜਾਵੇ।
ਸਤਿ ਸ੍ਰੀ ਅਕਾਲ ਜੀ, ਮੈਂ ਪਿੰਡ ਮਾਜਰੀ ਤੋਂ ਜਗਦੀਪ ਸਿੰਘ। ਮੇਰੇ ਫਾਦਰ ਦਾ 6 ਤਰੀਕ ਨੂੰ ਐਕਸੀਡੈਂਟ ਹੋਇਆ ਸੀ, 7 ਤਰੀਕ ਨੂੰ ਉਹਨਾਂ ਦੀ ਡੈਥ ਹੋ ਗਈ। ਇਹਨਾਂ ਨੇ FRI ਲਿਖਾਈ ਨੂੰ ਅਸੀਂ 3-4 ਦਿਨ ਹੋ ਗਏ, ਇਹ ਬੰਦੇ ਨੂੰ ਅਰੈਸਟ ਨਹੀਂ ਕਰ ਰਹੀ ਪੁਲਿਸ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ?
ਅਸੀਂ ਕੰਪਲੇਨ ਕੀਤੀ ਹੈ ਜੀ, 3 ਦਿਨ ਹੋਰ 7 ਤਰੀਕ ਦੀ ਕੰਪਲੇਨ ਕੀਤੀ ਹੈ, FRI ਕੱਟੀ ਹੋਈ ਆ, ਇਹ ਬੰਦੇ ਨੂੰ ਅਰੈਸਟ ਨਹੀਂ ਕਰ ਰਹੇ ਹੈਗੇ। ਸੋ ਮੇਰੀ ਰਿਕੁਐਸਟ ਆ ਪੂਰੇ Punjab ਨੂੰ, ਭਗਵੰਤ ਮਾਨ ਸਾਹਿਬ ਨੂੰ ਵੀ ਮੇਰੇ ਫਾਦਰ ਸਾਹਿਬ ਸਾਬਕਾ ਫੌਜੀ ਸੀ, ਮੈਂ ਖੁਦ ਕੀ ਕਹਿੰਦੇ ਨਹੀਂ ਆਰਮੀ ਦੇ ਵਿੱਚੋਂ ਮੈਂ ਛੁੱਟੀ ਆਇਆ ਐਮਰਜੈਂਸੀ, ਤਾਂ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ।
ਜਦੋਂ ਅਸੀਂ ਕਹਿ ਦਿੰਦੇ ਅਰੈਸਟ ਕਰਦੇ ਆ, ਅਰੈਸਟ ਕਰਦੇ ਆ, ਬਿਲਕੁਲ ਨਹੀਂ, ਅਰੈਸਟ ਨਹੀਂ ਕਰ ਰਹੇ। ਸਾਰਾ ਦਿਨ ਕੱਲ ਮੈਂ ਰਾਤ ਨੂੰ ਵੀ ਇੱਥੋਂ ਗਿਆ, ਪੰਚਾਇਤ ਮੈਂਬਰ ਵੀ ਨਾਲ ਆ, ਇੱਕ ਅਰੈਸਟ ਨਹੀਂ ਕਰ ਰਹੇ ਉਸ ਨੂੰ। ਉਸ ਨੂੰ 5 ਦਿਨ ਹੋ ਗਏ, ਉਹ ਬੰਦਾ ਬੰਦਾ ਮਾਰ ਕੇ ਸ਼ਰੇਆਮ ਘੁੰਮ ਰਿਹਾ ਬਾਜ਼ਾਰ ਦੇ ਵਿੱਚ ਤੇ ਉਹ ਕਹਿ ਰਿਹਾ ਮੈਂ ਨਹੀਂ ਆਉਣਾ। ਇਹ ਉਹਨੂੰ ਐਦਾਂ ਫੋਨ ਕਰਦੇ ਆ ਜੀ ਆ ਜਾਓ ਤੁਸੀਂ ਥਾਣੇ 'ਚ ਪੇਸ਼ ਹੋ ਜਾਓ, ਤੇ ਉਹ ਬੰਦਾ ਕਹਿੰਦਾ ਮੈਂ ਨਹੀਂ ਆਉਣਾ।
ਹੁਣ ਕੀ ਤੁਹਾਨੂੰ ਐਸਐਚਓ ਸਾਹਿਬ ਜਾਂ ਡੀਐਸਪੀ ਸਾਹਿਬ ਕੋਲ ਮਿਲੇ ਨੇ ਕੋਈ?
ਅਸੀਂ ਜੀ ਕੱਲ ਐਸਐਚਓ ਨੂੰ ਸਾਹਿਬ ਨੂੰ ਵੀ ਮਿਲੇ ਆ, ਸਾਰੇ ਸਾਨੂੰ ਇਹੀ ਕਹਿੰਦੇ ਜੀ ਇਹ ਤਾਂ ਬੇਲੇਬਲ ਆ। ਅਸੀਂ ਕਿਹਾ ਜੀ ਇੱਕ ਵਾਰੀ ਅਰੈਸਟ ਤਾਂ ਪਾਓ, ਬੇਲ ਹੋ ਜਾਣੀ ਆ, ਬੇਲ ਹੋ ਜਾਣੀ ਆ ਜੀ, ਬੇਲ ਹੋਣੀ ਆ, ਪਰ ਉਹਨਾਂ ਨੂੰ ਅਰੈਸਟ ਹੀ ਨਹੀਂ ਕੀਤਾ ਇਹਨਾਂ ਨੇ। ਅਸੀਂ ਹੁਣ ਮੈਂ ਆਪਣੇ ਫਾਦਰ ਦੀ ਆਦੀ ਸੰਸਕਾਰ ਕਰਾਂਗਾ, ਜਦ ਕਿ ਉਹਨਾਂ ਬੰਦਾ ਮੈਨੂੰ ਇੱਥੇ ਜੇਲ੍ਹ 'ਚ ਚਾਹੀਦਾ।
ਇੱਥੇ ਮੁਕੱਦਮਾ ਨੰਬਰ 5 ਦਰਜ ਹੋਇਆ ਸੀ ਜਗਜੀਤ ਸਿੰਘ ਦੇ ਬਿਆਨ ਦੇ ਉੱਤੇ, ਜਿਹੜੇ ਫੌਜੀ ਉਹਦੀ ਮੌਤ ਹੋ ਚੁੱਕੀ ਹੈ ਦਰਬਾਰਾ ਸਿੰਘ ਦੀ, ਉਹਦੇ ਸੰਬੰਧੀ ਮੁਕੱਦਮਾ ਦਰਜ ਹੋਣ ਤੇ ਬੰਦਾ ਉਹਦਾ ਤਾਂ ਅਰੈਸਟ ਕਰ ਚੁੱਕਾ ਜੀ। ਮੁਕੱਦਮੇ 'ਚ ਅੱਜ ਬਣਦੀ ਕਾਰਵਾਈ ਕੀਤੀ ਜਾਊਗੀ।
ਅਰੈਸਟ ਲੇਟ ਹੋਣ ਦਾ ਕਾਰਨ ਕੀ ਸੀਗਾ ਜੀ?
ਅਰੈਸਟ ਲੇਟ ਹੋਣ ਦਾ ਪਹਿਲਾਂ ਇਹਨਾਂ ਦੀ ਰਾਜੀਨਾਮੇ ਦੀ ਆਪਸ ਵਿੱਚ ਗੱਲ ਚੱਲਦੀ ਸੀਗੀ। 7 ਤਰੀਕ ਨੂੰ ਮੁਕੱਦਮਾ ਦਰਜ ਹੋਇਆ ਤੇ 8 ਨੂੰ ਅਸੀਂ ਦਰਜ ਅਰੈਸਟ ਕਰ ਲਿਆ, 10 ਨੂੰ ਅੱਜ।